ਦੇਵੀ ਦੀ ਵਿਦਾਇਗੀ ਪਾਰਟੀ ਦੇ ਵਿੱਚ ਇਕੱਤਰ ਹੋਏ ਬਹੁਤ ਹੀ ਸਤਿਕਾਰਯੋਗ ਰਿਸ਼ਤੇਦਾਰ, ਮਿੱਤਰ, ਬਿਜਲੀ ਬੋਰਡ ਦੇ ਐਕਸੀਅਨ ਸਾਹਿਬ, ਐਸਡੀਓ ਸਾਹਿਬ, ਸਾਰੇ ਮੁਲਾਜ਼ਮ ਸਾਹਿਬਾਨ, ਸਭ ਤੋਂ ਪਹਿਲਾਂ ਉਸ ਦਸ਼ਮੇਸ਼ ਪਿਤਾ ਦਾ ਬਖਸ਼ਿਆ ਹੋਇਆ ਨਾਰਾ ਮੁਖ ਦੇ ਵਿੱਚੋਂ ਕਰੋ ਬੁਲੰਦ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਾ ਨਹੀਂ ਕੀ ਹੋਇਆ, ਰਿਸ਼ਤੇਦਾਰਾਂ ਨੂੰ ਜਵਾਬ ਘੱਟ ਦਿੰਦੇ ਨੇ। ਆ ਬਾਈ ਦਾ, ਮੈਂ ਸੈਕਟਰੀ ਸਾਹਿਬ ਦਾ ਵੀ ਸੁਣ ਰਿਹਾ ਸੀਗਾ, ਕਿਉਂਕਿ ਵੀ ਸਾਰਾ ਵਿਆਹ ਵਰਗਾ ਮਾਹੌਲ ਹੈਗਾ ਤੇ ਸਾਰੀਆਂ ਗੁਲਾਬ ਜਾਮਣਾ, ਪਕੌੜੇ ਸ਼ਕੌੜੇ ਸਭ ਛਕੇ ਆ, ਭੁੱਖਿਆਂ ਦਾ ਬੋਲ ਤਾਂ ਨਿਕਲਦਾ ਨਹੀਂ ਹੁੰਦਾ। ਦੁਬਾਰੇ ਫੇਰ ਕਹਿਣਾ, ਆਖੋ ਮੁਖ ਦੇ ਵਿੱਚੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਨੇ ਕਿਹਾ, ਜਿਹਦੀ ਜ਼ਬਾਨ ਫਤਿਹ ਉਹਦੀ ਮੈਦਾਨ ਫਤਿਹ, ਜਿਹਦੀ ਮੈਦਾਨ ਫਤਿਹ ਉਹਦੀ ਜਹਾਨ ਫਤਿਹ। ਇਹ ਗੁਰੂ ਸਾਹਿਬ ਨੇ ਆਪਾਂ ਨੂੰ ਇੱਕ ਦਸ਼ਮੇਸ਼ ਪਿਤਾ ਨੇ ਤਾਕਤ ਬਖਸ਼ੀ ਹੋਈ ਹੈ। ਸਾਡੀ ਭੈਣ ਦਾ ਬਹੁਤ ਨਿੱਘਾ ਸੁਭਾਅ ਹੈਗਾ। ਇਹਨਾਂ ਨੇ ਆਪਦੀ ਇਮਾਨਦਾਰੀ ਦੇ ਨਾਲ ਮਹਿਲਾਂ ਚੌਂਕਾਂ ਬਿਜਲੀ ਬੋਰਡ ਦੇ ਵਿੱਚ ਆਪਦੀ ਨੌਕਰੀ ਕੀਤੀ, ਕਿਉਂਕਿ ਜਿਹੜੀ ਅੱਜ ਦੀ ਜਿਹੜੀ ਨੌਕਰੀ ਹੈਗੀ ਉਹ ਔਰਤ ਨੂੰ ਕਰਨੀ ਬਹੁਤ ਔਖੀ ਹੈਗੀ, ਕਿਉਂਕਿ ਬਿਜਲੀ ਬੋਰਡ ਦੇ ਵਿੱਚ ਖਾਸ ਕਰਕੇ ਜਿੰਨੇ ਵੀ ਮੇਰੇ ਭਰਾ ਭੈਣਾਂ ਕੰਮ ਕਰ ਰਹੇ ਨੇ, ਉਹ ਰਿਸਕ ਵੀ ਬਹੁਤ ਹੈ ਤੇ ਉੱਤੋਂ ਬਿਜਲੀ ਦਾ ਰਿਸਕ ਤੇ ਪ੍ਰੈਸ਼ਰ ਮੁਲਾਜ਼ਮਾਂ ਦੇ ਉੱਤੇ ਇੰਨਾ ਹੈਗਾ ਕਿ ਸਾਡੇ ਰਾਜਨੀਤਿਕ ਲੋਕਾਂ ਦਾ ਸਾਡਾ ਇਹਨਾਂ ਦੇ ਉੱਤੇ ਇੰਨਾ ਪ੍ਰੈਸ਼ਰ ਹੈਗਾ, ਜਦੋਂ ਕਿਸੇ ਵੀ ਕਿਸੇ ਦਾ ਰਾਜ ਭਾਗ ਹੁੰਦਾ ਹੈ, ਉਹ ਪਿੰਡ ਦਾ ਸਰਪੰਚ ਹੀ ਬਹੁਤ ਇਹਨਾਂ ਨੂੰ ਫੋਨ ਕਰਦਾ ਕਿ ਵੀ ਦੋ ਮਿੰਟ ਲਾਈਟ ਛੱਡੋ, ਕਿਉਂਕਿ ਸਾਨੂੰ ਵਰਕਰ ਗਰਾਊਂਡ ਲੈਵਲ ਦੇ ਉੱਤੇ ਜਦੋਂ ਕਹਿੰਦੇ ਆ ਵੀ ਹੋਰ ਤਾਂ ਤੁਸੀਂ ਸਰਪੰਚ ਕੋਈ ਨੌਕਰੀ ਤਾਂ ਲਵਾ ਨਹੀਂ ਸਕਦੇ, ਯਾਰ ਦੋ ਮਿੰਟ ਅਸੀਂ ਤਾਂ ਸਪਰੇਅ ਦੀ ਕਰਨੀ ਹੈ ਜਾਂ ਅਸੀਂ ਤਾਂ ਉੱਥੇ ਮਨੋਰੰਜਨ ਕਰਨਾ, ਪੈਗ ਸ਼ੈਗ ਲਾਉਣਾ ਹੈ, ਡੱਗੀ ਦੇ ਵਿੱਚ ਪਾਣੀ ਛੱਡਣਾ ਹੈ। ਇਹ ਸਾਰੀਆਂ ਗੱਲਾਂ ਸਾਡੇ ਕੋਲੇ ਅਸੀਂ ਫੋਨ ਕਰਦੇ ਹਾਂ ਗ੍ਰਿਡ ਦੇ ਵਿੱਚ, ਕਿਉਂਕਿ ਸਾਨੂੰ ਬਾਈ ਜੀ ਗਰੋਡਾ ਜੋਗਾ ਗ੍ਰਿਡ ਪੈਂਦਾ ਹੈਗਾ, ਜ਼ਿਲ੍ਹਾ ਮਾਨਸਾ ਦੇ ਵਿੱਚ ਰੱਲਾ ਜੋਗਾ ਗ੍ਰਿਡ ਹੈਗਾ। ਉਹ ਬੜੀਆਂ ਤਕਲੀਫਾਂ ਮੁਲਾਜ਼ਮਾਂ ਨੂੰ ਝੱਲਣੀਆਂ ਪੈਂਦੀਆਂ, ਬੜਾ ਪ੍ਰੈਸ਼ਰ ਹੈਗਾ। ਸਾਡੀ ਭੈਣ ਦਾ ਬਹੁਤ ਨਿੱਘਾ ਸੁਭਾਅ, ਮੇਰੇ ਰਿਸ਼ਤੇਦਾਰ ਭੁਪਿੰਦਰ ਸਿੰਘ ਜੀ ਦਾ ਬਹੁਤ ਨਿੱਘਾ ਸੁਭਾਅ, ਜੋ ਦੋਵੇਂ ਅੱਜ ਬਿਰਾਜਮਾਨ ਨੇ, ਬਹੁਤ ਬੜੀ ਖੁਸ਼ੀ ਦੀ ਗੱਲ ਹੈ ਸਾਡੀ ਭੈਣ ਨੇ, ਕਿਉਂਕਿ ਜਿਹੜਾ ਔਰਤ ਹੈ, ਔਰਤ ਨੇ ਡਿਊਟੀ ਵੀ ਆਪਦੀ ਇਮਾਨਦਾਰੀ ਦੇ ਨਾਲ ਕਰਨੀ ਬਹੁਤ ਜ਼ਰੂਰੀ ਸੀ, ਕੀਤੀ ਹੈ ਸਾਡੀ ਭੈਣ ਨੇ, ਪਰ ਜਿਹੜੀ ਘਰ ਦੀ ਜ਼ਿੰਮੇਵਾਰੀ ਸੀ ਉਹ ਵੀ ਆਪਦੀ ਤਨ ਮਨ ਧਨ ਦੇਹੀ ਦੇ ਨਾਲ ਨਿਭਾਈ, ਕਿਉਂਕਿ ਇਹਨਾਂ ਨੇ ਆਪਦੇ ਦੋ ਬੇਟਿਆਂ ਦਾ ਪਾਲਣ ਪੋਸ਼ਣ ਕੀਤਾ। ਨੌਕਰੀ ਦੌਰਾਨ ਇੱਕ ਇਹਨਾਂ ਦੇ ਉੱਤੇ ਇਹੋ ਜਿਹਾ ਸੰਕਟ ਆਇਆ ਕਿ ਇਹਨਾਂ ਨੂੰ ਪ੍ਰਮਾਤਮਾ ਨੇ ਦੁਬਾਰਾ ਜ਼ਿੰਦਗੀ ਬਖਸ਼ੀ, ਉਹ ਵੀ ਇੱਕ ਸਮਾਂ ਸੀ, ਕਿਉਂਕਿ ਉਸ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ। ਸਾਡੀ ਭੈਣ ਇਕੱਤੀ ਸਾਲ ਦੀ ਉਮਰ ਦੇ ਵਿੱਚ ਡਿਊਟੀ ਕਰਕੇ ਅੱਜ ਅਠਵੰਜਾ ਸਾਲ ਦੇ ਵਿੱਚ ਇਹ ਇਹਨਾਂ ਨੇ ਰਿਟਾਇਰਮੈਂਟ ਹੋ ਕੇ ਹੁਣ ਜਿਹੜਾ ਦਫ਼ਤਰ ਦਾ ਬੋਝ ਸੀ ਸਾਡੀ ਭੈਣ ਦਾ, ਉਹ ਘਟ ਗਿਆ, ਕਿਉਂਕਿ ਸਾਡੇ ਰਿਸ਼ਤੇਦਾਰਾਂ ਨਾਲ ਵੀ ਗੱਲ ਬਹੁਤ ਘੱਟ ਕਰਦੀ ਸੀ। ਵਾਰ ਤੇ ਐਤਵਾਰ ਦੀ ਸਮਾਂ ਲੱਗਦਾ ਸੀ ਵੀ ਵੀਰੇ ਮੈਂ ਤਾਂ ਡਿਊਟੀ ਤੇ ਜਾਣਾ ਹੈ। ਹੁਣ ਸਾਡੀ ਭੈਣ ਖੁੱਲੀਆਂ ਗੱਲਾਂ ਸਾਡੇ ਸਾਰੇ ਰਿਸ਼ਤੇਦਾਰਾਂ ਨਾਲ ਕਰਿਆ ਕਰੂਗੀ। ਮੈਂ ਤਾਂ ਇੰਨੀਆਂ ਬੇਨਤੀਆਂ ਬੋਲਦਾ ਹੋਇਆ ਮੇਰੇ ਪਰਿਵਾਰ ਨੂੰ, ਮੇਰੇ ਰਿਸ਼ਤੇਦਾਰ ਭੁਪਿੰਦਰ ਸਿੰਘ ਨੂੰ, ਮੇਰੀ ਭੈਣ ਪੁਸ਼ਪਾ ਦੇਵੀ ਨੂੰ, ਮੇਰੇ ਬੱਚੇ ਸੋਨੀ ਜੀ ਨੂੰ, ਮੇਰਾ ਬੇਟਾ ਇੱਕ ਕੈਨੇਡਾ ਦੇ ਵਿੱਚ ਗਿਆ, ਮਹੀਨਾ ਕੁ ਹੋਇਆ ਉਹਨੂੰ, ਅਸੀਂ ਲੈਬ ਦਿਖਾਤਾ ਮੇਰੀ ਬੇਟੀ ਨੇ ਕਿ ਆਹ ਦੇਖੋ, ਉਸ ਨੂੰ ਪ੍ਰੋਗਰਾਮ ਦੇ ਵਿੱਚ ਸ਼ਾਮਲ ਕੀਤਾ ਹੈ। ਤੁਸੀਂ ਸਾਰੇ ਜਿੰਨੇ ਵੀ ਰਿਸ਼ਤੇਦਾਰ, ਮਿੱਤਰ, ਦੋਸਤ ਆਏ ਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ।